ਬੇਅਦਬੀ ਦਾ ਜੋ ਇਸ਼ੂ ਹੈ ਨਾ ਜੀ, ਪੋਲੀਟੀਸ਼ੀਅਨ ਸਮਝਦੇ ਨੇ ਕਿ ਪੁਰਾਣਾ ਹੋ ਗਿਆ, ਲੇਕਿਨ ਇਹ ਚਾਰ ਸੌ ਸਾਲ ਤੱਕ ਚੱਲਣਾ ਹੈ ਜੀ। ਮੈਂ ਪਹਿਲਾਂ ਵੀ ਕਿਹਾ ਸੀ, ਇਨਸਾਫ ਮਿਲ ਗਿਆ ਤਾਂ ਸੌ ਸਾਲ ਤੱਕ, ਨਹੀਂ ਮਿਲਿਆ ਤਾਂ ਚਾਰ ਸੌ ਸਾਲ ਤੱਕ ਇਹ ਚੱਲਣਾ ਹੈ। ਜੋ ਕੋਈ ਵੀ ਕੋਸ਼ਿਸ਼ ਕਰੇਗਾ ਕਿ ਇਹਨੂੰ ਇਗਨੋਰ ਕੀਤਾ ਜਾਵੇ, ਉਹਦਾ ਹਾਲ ਵਹੀ ਹੋਗਾ ਜੋ ਪਿਛਲੇ ਹੁਕਮਰਾਨਾਂ ਦਾ ਹੋਇਆ।
ਸੀਐਮ ਸਾਹਿਬ ਨੇ ਕਿਹਾ ਹੈ ਖੜੇ ਹੋ ਕੇ ਲਾਸਟ ਆਪਣੇ ਭਾਸ਼ਣ ਦੇ ਵਿੱਚ ਕਿ ਨਵੇਂ ਕੁਝ ਤੱਥ ਆਏ ਨੇ ਔਰ ਇਹਦੇ ਵਿੱਚ ਹੋਏਗੀ ਪ੍ਰੋਗਰੈਸ।
ਉਹ ਅਫਸਰ ਜੋ ਕੈਪਟਨ ਅਮਰਿੰਦਰ ਸਿੰਘ ਦੇ ਕਿਚਨ ਕੈਬਨਿਟ ਦੇ ਮੈਂਬਰ ਸੀਗੇ, ਉਹ ਕੀ ਨਵੇਂ ਤੱਥ ਲਿਆਉਣਗੇ? ਜੋ ਤੱਥ ਹੈ ਉਹ ਤਾਂ ਲਿਆਉਂਦੇ ਨਹੀਂ, ਇਸ ਕਰਕੇ ਨਵਾਂ ਤੱਥ ਆ ਨਹੀਂ ਸਕਦਾ। ਪੰਦਰਾਂ ਤੋਂ ਬਾਅਦ ਇਹ ਚੌਵੀ ਹੋ ਗਿਆ ਜੀ, ਹਲੇ ਟ੍ਰਾਇਲ ਸ਼ੁਰੂ ਨਹੀਂ ਹੋਇਆ। ਇਨਸਾਫ ਕਿੱਥੋਂ ਮਿਲ ਜਾਏਗਾ ਜੀ? ਕਿਹੜਾ ਕਾਨੂੰਨ ਹੈ, ਕਿਹੜਾ ਆਈਪੀਸੀ ਸੀਆਰਪੀਸੀ ਹੈ ਜਿਸ ਦੇ ਤਹਿਤ ਕਾਨੂੰਨ, ਉਸ ਕਾਨੂੰਨ ਦੇ ਤਹਿਤ ਇਨਸਾਫ ਮਿਲੂਗਾ? ਤੁਸੀਂ ਮੈਨੂੰ ਦੱਸੋ ਨਾ। ਸਾਰੇ ਜਾਣਦੇ ਨੇ, justice delayed is justice denied. ਇਸੇ ਕਰਕੇ ਮੈਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਮੁਕੱਦਮਾ ਚੱਲ ਰਿਹਾ ਹੈ ਔਰ ਇਨਸਾਫ ਤਾਂ ਦੇਖੋ ਉੱਥੇ ਲਾਜ਼ਮੀ ਤੌਰ ਤੇ ਹੋਣਾ ਹੈ।
D five channel Punjabi, ਸਾਡੇ ਨਾਲ Kunwar Vijay Pratap Singh ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਅ, ਕਾਫੀ ਧੜੱਲੇ ਦੇ ਨਾਲ ਆਪਣੇ ਮੁੱਦੇ ਉਠਾਏ। ਖਾਸ ਕਰਕੇ ਮੈਂ ਪਹਿਲੀ ਗੱਲ ਤਾਂ ਜਿਹੜੇ ਕਰਪਸ਼ਨ ਦੀ ਗੱਲ ਹੋਈ ਸੀਗੀ ਫਰਸਟ ਡੇ ਸੈਸ਼ਨ ਦੇ ਵਿੱਚ, ਪੁਲਿਸ ਰਿਫਾਰਮਸ ਨੂੰ ਲੈ ਕੇ ਤੁਸੀਂ ਅ, ਕਿੱਦਾਂ ਸਮਝਦੇ ਹੋ ਵੀ ਕੀ ਕੀ ਰਿਫਾਰਮਸ ਲੈਣੇ ਜ਼ਰੂਰੀ ਹੈ? ਕਿਉਂਕਿ ਤੁਸੀਂ ਕਿਹਾ ਸੀ ਕਿ ਮਾਫੀਆ ਜਿਹੜਾ ਉਹ ਸਿਸਟਮ ਚਲਾਉਂਦਾ ਹੈ, ਸਰਕਾਰ ਕੋਈ ਵੀ ਹੋਵੇ।
ਦੇਖੋ, ਇਹ ਇਹ ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ, ਮੈਂ ਸ਼ੁਰੂ ਤੋਂ ਹੀ, ਦੇਖੋ, ਜਦੋਂ ਕੋਈ ਵੀ ਸਟੇਟ ਮਸ਼ੀਨਰੀ ਮਸ਼ੀਨਰੀ ਹੁੰਦੀ ਹੈ, ਸੈਂਟਰਲ ਗਵਰਨਮੈਂਟ ਹੈ, ਸਟੇਟ ਗਵਰਨਮੈਂਟ ਹੈ, ਤਾਂ ਉਹ ਜੋ ਹਾਊਸ ਦੇ ਵਿੱਚ ਮੈਂ ਗੱਲ ਕੀਤੀ ਸੀ, ਮਾਨਯੋਗ ਸਪੀਕਰ ਸਾਹਿਬ ਨੇ ਕੋਈ ਸੁਜੈਸ਼ਨ, ਉਹਨਾਂ ਨੇ ਕਿਹਾ ਕਿ ਤੁਸੀਂ ਸੁਜੈਸ਼ਨ ਦਿਓ ਇਸ ਮੌਕੇ ਦੇ ਉੱਤੇ, ਤਾਂ ਮੈਂ ਆਪਣੇ ਵਿਚਾਰ ਰੱਖੇ ਸੀ ਕਿ ਦੇਖੋ, ਹਰ ਥਾਂ ਤੇ ਤੁਸੀਂ ਦੇਖੋਗੇ ਮਾਫੀਆ ਪ੍ਰੀਵੇਲ ਕਰਦਾ ਹੈ ਜੀ, ਹਰ ਥਾਂ ਤੇ ਮਾਫੀਆ ਪ੍ਰੀਵੇਲ ਕਰਦਾ ਹੈ। ਮਾਫੀਆ ਕੌਣ ਹੈ? ਮਾਫੀਆ ਇਸ ਸੁਸਾਇਟੀ ਦੇ ਵਿੱਚ ਰਹਿੰਦਾ ਹੈ, ਮਾਫੀਆ ਸਾਰਿਆਂ ਦੇ ਸਾਹਮਣੇ ਹੁੰਦਾ ਹੈ, ਮਾਫੀਆ ਸਿਸਟਮ ਨੂੰ ਰਨ ਕਰਦਾ ਹੈ, ਮਾਫੀਆ ਅਫਸਰਾਂ ਦੇ ਨਾਲ ਬੈਠਦਾ ਹੈ, ਮਾਫੀਆ ਪੋਲੀਟੀਸ਼ੀਅਨਾਂ ਦੇ ਨਾਲ ਬੈਠਦਾ ਹੈ, ਠੀਕ ਹੈ ਕਿ ਨਹੀਂ? ਤੇ ਇਸ ਕਰਕੇ ਇੱਕ ਸਿਸਟਮ ਬਣਨਾ ਚਾਹੀਦਾ ਹੈ ਔਰ ਸਿਸਟਮ ਬਣ ਕੇ ਮੈਂ ਇਹੀ ਕਿਹਾ ਕਿ ਇੱਕ ਦਿਨ ਖੁੱਲੀ ਬਹਿਸ ਰੱਖੀ ਜਾਵੇ ਵਿਧਾਨ ਸਭਾ ਦੇ ਵਿੱਚ। ਵਿਧਾਨ ਸਭਾ ਬਣਾਈ ਹੀ ਗਈ ਹੈ, ਇਹ ਲੋਕਾਂ ਦੀ ਵਿਧਾਨ ਸਭਾ ਹੈ, ਤਾਂ ਜੋ ਲੋਕਾਂ ਦੇ ਮਹੱਤਵ ਦਾ ਵਿਸ਼ਾ ਹੈ ਉਸ ਦੇ ਉੱਤੇ ਇੱਥੇ ਚਰਚਾ ਹੋਵੇ, ਪਤਾ ਚੱਲੇ ਕਿ ਮਾਫੀਆ ਕੀ ਕੀ ਕਰਦਾ ਹੈ, ਕਿਸ ਤਰੀਕੇ ਦੇ ਨਾਲ ਕਰਦਾ ਹੈ। ਦੇਖੋ, ਅਸੀਂ ਐਸੇ ਸਦਨ ਦੇ ਵਿੱਚ ਜਾਂ ਹਰ ਥਾਂ ਤੇ ਸੁਣਦੇ ਆ ਰਹੇ ਹਾਂ ਕਿ ਦੇਖੋ, ਹਰ ਤਾਕਤ ਹੈ ਤੁਹਾਡੇ ਦੇ ਵਿੱਚ, ਹਰ ਚੀਜ਼ ਹੈ, ਠੀਕ ਹੈ ਕਿ ਨਹੀਂ? ਫਿਰ ਵੀ ਇਨਸਾਫ ਨਹੀਂ ਮਿਲਦਾ ਹੈ, ਪ੍ਰਗਤੀ ਨਹੀਂ ਹੁੰਦੀ ਹੈ, ਠੀਕ ਹੈ ਕਿ ਨਹੀਂ? ਪ੍ਰੋਗਰੈਸ ਕਿਉਂ ਨਹੀਂ ਹੁੰਦਾ ਹੈ? ਐਸੇ ਕਰਕੇ ਨੇ ਕਿ ਮਾਫੀਆ ਰਾਜ ਹਰ ਸਿਸਟਮ ਦੇ ਵਿੱਚ ਵਿਆਪਤ ਹੈ, ਤਾਂ ਮਾਫੀਆ ਰਾਜ ਨੂੰ ਖਤਮ ਕਰ ਦਿਓ। ਤਾਂ ਹੀ ਮੈਂ ਕਿਹਾ ਕਿ ਮਾਫੀਆ ਨੂੰ ਖਤਮ ਕਰੋ, ਰਾਮ ਰਾਜ ਆਪੇ ਆ ਜਾਊਗਾ ਜੀ।
ਸਰ, ਡੋਪ ਟੈਸਟ ਦੀ ਗੱਲ ਹੋ ਰਹੀ ਹੈ ਸਦਨ ਦੇ ਵਿੱਚ ਕਿ ਜ- ਪੁਲਿਸ ਜਿਹੜੇ ਹੈਗੇ ਨੇ, ਅ, ਪੁਲਿਸ ਅਧਿ- ਜਿਹੜੇ ਵਿੱਚ ਕੰਮ ਕਰਦੇ ਨੇ ਕਰਮਚਾਰੀ, ਉਹਨਾਂ ਦੇ ਵੀ ਡੋਪ ਟੈਸਟ ਹੋਣੇ ਚਾਹੀਦੇ। ਨਸ਼ੇ ਨੂੰ ਲੈ ਕੇ ਬੜੀ ਬੜੀ ਅ, ਲੰਮੇ ਸਮੇਂ ਤੋਂ ਤੁਸੀਂ ਵੀ ਗੱਲ ਕਰ ਰਹੇ ਹੋ ਬਾਰ-ਬਾਰ, ਰਿਫਾਰਮਸ ਕਿਵੇਂ ਤੁਸੀਂ ਸਮਝਦੇ ਹੋ?
ਮੈਂ ਬਾਰ-ਬਾਰ ਇਹੀ ਮਤਲਬ ਗੱਲ ਕਰਦਾ ਆ ਰਿਹਾ ਕਿ ਦੇਖੋ, ਆਧੇ ਪਰਸੈਂਟ ਲੋਕ ਹੁੰਦੇ ਨੇ ਜੀ, ਆਧੇ ਪਰਸੈਂਟ ਲੋਕ ਹੁੰਦੇ ਨੇ ਹਰ ਡਿਪਾਰਟਮੈਂਟ ਦੇ ਵਿੱਚ, ਪੁਲਿਸ ਹੀ ਨਹੀਂ, ਜੋ ਸਾਰਾ ਮਹਿਕਮਾ ਖਰਾਬ ਕਰਦੇ ਨੇ। ਤੇ ਸਰਕਾਰ ਨੂੰ ਦੇਖੋ, ਸਰਕਾਰ ਨੂੰ ਜੇਕਰ ਕੋਈ ਨਿਗੇਟਿਵਿਟੀ ਝੱਲਣੀ ਪੈਂਦੀ ਹੈ ਤਾਂ ਉਹਨਾਂ ਆਧਾ ਪਰਸੈਂਟ ਲੋਕਾਂ ਕਰਕੇ ਹੀ ਹੁੰਦੀ ਹੈ। ਤਾਂ ਆਧਾ ਪਰਸੈਂਟ ਲੋਕਾਂ ਨੂੰ ਕਾਬੂ ਕਰ ਲਓ, ਸਾਰਾ ਠੀਕ ਹੋ ਜਾਏਗਾ। ਮੈਂ ਤਾਂ ਇਹੀ ਕਿਹਾ ਨਾ ਜੀ। ਔਰ ਹਰ ਸਰਕਾਰ ਦੇ ਵਿੱਚ ਪ੍ਰਮੁੱਖਤਾ ਪ੍ਰਾਪਤ ਕਰ ਲੈਂਦੇ ਨੇ ਉਹ ਲੋਕ। ਉਹ ਆਧੇ ਪਰਸੈਂਟ ਲੋਕ ਹੀ ਸਿਸਟਮ ਨੂੰ ਚਲਾਉਂਦੇ ਨੇ ਔਰ ਉਹਨਾਂ ਲੋਕਾਂ ਦਾ ਹੀ ਮਾਫੀਆ ਦੇ ਨਾਲ ਜ਼ਿਆਦਾ ਲਿੰਕ ਹੁੰਦਾ ਹੈ। ਇਸ ਕਰਕੇ ਮਾਫੀਆ ਰੂਲ ਪ੍ਰੀਵੇਲ ਕਰਦਾ ਹੈ। ਤਾਂ ਮੈਂ ਇਹ ਚੀਜ਼ ਰੱਖੀ ਹੋਈ ਸੀ।
ਸਰ, ਉਹ ਗੱਲ ਬਿਲਕੁਲ ਠੀਕ ਹੈ, ਪਰ ਬੀਇੰਗ ਅ ਪੁਲਿਸ ਆਫੀਸਰ ਤੁਸੀਂ ਪਹਿਲੇ ਸੀਗੇ, ਰਿਫਾਰਮਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਪੁਲਿਸ ਦੇ ਵਿੱਚ ਖਾਸ ਕਰਕੇ, ਕਿਉਂਕਿ ਤੁਸੀਂ ਪੁਲਿਸ ਦੇ ਵਿੱਚ ਸੀਗੇ, ਇਸ ਕਰਕੇ ਖਾਸ ਤੌਰ ਤੇ?
ਦੇਖੋ, ਪੁਲਿਸ ਰਿਫਾਰਮਸ ਤੇ ਅਸੀਂ ਵਿਸਤਾਰਪੂਰਵਕ ਚਰਚਾ ਕਰਾਂਗੇ, ਵਿਸਤਾਰਪੂਰਵਕ ਚਰਚਾ ਕਰਾਂਗੇ। ਅੱਜ ਦੇਖੋ, ਅਸੀਂ ਸਦਨ ਦੀ ਕਾਰਵਾਈ ਹੋਈ ਹੈ, ਮੈਂ ਵੀ ਉਧਰੋਂ ਆਇਆ ਹਾਂ, ਤਾਂ ਅਸੀਂ ਬੈਠ ਕੇ ਇਹਦੇ ਉੱਤੇ ਪੂਰਾ ਵਧੀਆ ਤਰੀਕੇ ਦੇ ਨਾਲ ਚਰਚਾ ਕਰਾਂਗੇ।
ਸਰ, ਅ, ਉਹਦੇ ਬਾਅਦ ਜਿਹੜੇ ਬੇਅਦਬੀ ਦਾ ਤੁਸੀਂ ਬਾਰ-ਬਾਰ ਪਿਛਲੇ ਸਦਨ 'ਚ ਵੀ ਬਾਰ-ਬਾਰ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਦੇ ਮਾਮਲੇ ਦੇ ਵਿੱਚ ਜਿਹੜੀ ਹੈ ਚਰਚਾ ਦੀ ਬਾਰ-ਬਾਰ ਗੱਲ ਕਰ ਰਹੇ ਹੋ, ਤੁਸੀਂ ਡਿਮਾਂਡਸ ਕਰ ਰਹੇ ਹੋ, ਉਹ ਤੁਹਾਨੂੰ ਕੀ ਲੱਗਦਾ ਅੱਗੇ?
ਦੇਖੋ, ਬੇਅਦਬੀ ਦਾ ਜੋ ਇਸ਼ੂ ਹੈ ਨਾ ਜੀ, ਪੋਲੀਟੀਸ਼ੀਅਨ ਸਮਝਦੇ ਨੇ ਕਿ ਪੁਰਾਣਾ ਹੋ ਗਿਆ, ਲੇਕਿਨ ਇਹ ਚਾਰ ਸੌ ਸਾਲ ਤੱਕ ਚੱਲਣਾ ਹੈ ਜੀ। ਮੈਂ ਪਹਿਲਾਂ ਵੀ ਕਿਹਾ ਸੀ, ਇਨਸਾਫ ਮਿਲ ਗਿਆ ਤਾਂ ਸੌ ਸਾਲ ਤੱਕ, ਨਹੀਂ ਮਿਲਿਆ ਤਾਂ ਚਾਰ ਸੌ ਸਾਲ ਤੱਕ ਇਹ ਚੱਲਣਾ ਹੈ ਜੀ। ਠੀਕ ਹੈ ਕਿ ਨਹੀਂ? ਤਾਂ ਇਸ ਕਰਕੇ ਇਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਹੈ, ਠੀਕ ਹੈ। ਔਰ ਜੋ ਕੋਈ ਵੀ ਕੋਸ਼ਿਸ਼ ਕਰੇਗਾ ਕਿ ਇਹਨੂੰ ਇਗਨੋਰ ਕੀਤਾ ਜਾਵੇ, ਉਹਦਾ ਹਾਲ ਵਹੀ ਹੋਗਾ ਜੋ ਪਿਛਲੇ ਹੁਕਮਰਾਨਾਂ ਦਾ ਹੋਇਆ। ਤੇ ਇਸ ਕਰਕੇ ਮੈਂ ਇਹੀ ਕਹਾਂਗਾ ਕਿ ਇਸ ਮੁੱਦੇ ਦੇ ਉੱਤੇ ਸੰਜੀਦਗੀ ਦੇ ਨਾਲ ਵਿਚਾਰ ਕੀਤਾ ਜਾਵੇ। ਤਾਂ ਮੈਂ ਇਹੀ ਕਿਹਾ ਕਿ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਇਸ ਵਿਧਾਨ ਸਭਾ ਦੇ ਵਿੱਚ ਪੂਰੇ ਦਿਨ ਡਿਬੇਟ ਹੋਇਆ ਸੀ ਔਰ ਇੱਕ ਰਿਸੋਲੂਸ਼ਨ ਪਾਸ ਹੋਇਆ ਸੀ। ਤੇ ਇਹ ਵਿਧਾਨ ਸਭਾ ਵਿਚਾਰ ਕਰੇ ਕਿ ਉਸ ਦਿਨ ਜੋ ਰਿਸੋਲੂਸ਼ਨ ਪਾਸ ਹੋਇਆ ਸੀ, ਉਸ ਦੇ ਮੁਤਾਬਿਕ ਕੀ ਕੀ ਹੋਇਆ, ਠੀਕ ਹੈ ਕਿ ਨਹੀਂ, ਕੀ ਪੋਜ਼ਿਟਿਵਿਟੀ ਰਹੀ, ਕੀ ਨਿਗੇਟਿਵਿਟੀ ਰਹੀ, ਕਿੱਥੇ ਕੋਤਾਹੀ ਹੋਈ, ਤਾਂ ਹਰ ਚੀਜ਼ ਦਾ ਇੱਕ ਡਿਸਕਸ਼ਨ ਹੋ ਜਾਵੇ ਤਾਂ ਜੋ ਪੰਜਾਬ ਦੀ ਜਨਤਾ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪਤਾ ਲੱਗ ਸਕੇ।
ਤੁਸੀਂ ਕੀ- ਲੱਗਦਾ ਕਿਤੇ ਨਾ ਕਿਤੇ ਜੋ ਤੁਸੀਂ, ਕਿਉਂਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਸੀ, ਸਾਰਾ ਕੁਝ ਕੀਤਾ ਸੀ, ਤੁਹਾਡੀ ਇੱਕ ਲੰਬੀ ਚੌੜੀ ਰਿਪੋਰਟ ਸੀਗੀ, ਤੁਸੀਂ ਐਸਆਈਟੀ ਦੇ ਮੈਂਬਰ ਸੀਗੇ, ਤੁਸੀਂ ਕਿਤੇ ਸੰਤੁਸ਼ਟ ਨਹੀਂ ਹੋ ਹਜੇ ਤੱਕ ਵੀ ਇਸ ਨੂੰ ਲੈ ਕੇ?
ਦੇਖੋ,
ਔਰ ਖਾਸ ਕਰਕੇ ਜੇ ਗੱਲ ਕੀਤੀ ਜਾਵੇ ਤੇ ਹੁਣ ਜਿਹੜਾ, ਕਿਉਂਕਿ ਅੱਜ ਸੀਐਮ ਸਾਹਿਬ ਨੇ ਕਿਹਾ ਹੈ ਖੜੇ ਹੋ ਕੇ ਲਾਸਟ ਆਪਣੇ ਭਾਸ਼ਣ ਦੇ ਵਿੱਚ ਕਿ ਨਵੇਂ ਕੁਝ ਤੱਥ ਆਏ ਨੇ ਔਰ ਇਹਦੇ ਵਿੱਚ ਹੋਏਗੀ ਪ੍ਰੋਗਰੈਸ।
ਨਾ ਨਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਦੋ ਹਜ਼ਾਰ ਪੰਦਰਾਂ ਦਾ ਹੈ ਜੀ, ਚੌਵੀ ਚੌਵੀ ਦੇ ਵਿੱਚ ਨਵੇਂ ਤੱਥ ਕਿਸ ਤਰ੍ਹਾਂ ਆ ਜਾਣਗੇ ਜੀ? ਫਰੇਮਿੰਗ ਹੋ ਸਕਦੀ ਹੈ ਜੀ, ਨਵੇਂ ਤੱਥ ਨਹੀਂ ਆ ਸਕਦੇ ਜੀ, ਫਰੇਮਿੰਗ ਹੋ ਸਕਦੀ ਹੈ, ਤੁਸੀਂ ਫਰੇਮ ਕਰ ਸਕਦੇ ਹੋ। ਔਰ ਉਹ ਅਫਸਰ ਜੋ ਕੈਪਟਨ ਅਮਰਿੰਦਰ ਸਿੰਘ ਦੇ ਕਿਚਨ ਕੈਬਨਿਟ ਦੇ ਮੈਂਬਰ ਸੀਗੇ, ਉਹ ਕੀ ਨਵੇਂ ਤੱਥ ਲਿਆਉਣਗੇ? ਜੋ ਤੱਥ ਹੈ ਉਹ ਤਾਂ ਲਿਆਉਂਦੇ ਨਹੀਂ, ਇਸ ਕਰਕੇ ਨਵਾਂ ਤੱਥ ਆ ਨਹੀਂ ਸਕਦਾ। ਦੂਸਰਾ ਦੇਖੋ, ਦੋ ਹਜ਼ਾਰ ਪੰਦਰਾਂ ਦਾ ਮਸਲਾ ਹੈ ਜੀ। ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਗੋਲੀ ਚੱਲੀ ਸੀ ਔਰ ਇੱਕ ਜੂਨ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਹੋਇਆ ਸੀ। ਤਾਂ ਹੁਣ ਤੁਸੀਂ ਦੇਖੋ, ਪੰਦਰਾਂ ਤੋਂ ਬਾਅਦ ਇਹ ਚੌਵੀ ਹੋ ਗਿਆ ਜੀ, ਹਲੇ ਟ੍ਰਾਇਲ ਸ਼ੁਰੂ ਨਹੀਂ ਹੋਇਆ। ਇਨਸਾਫ ਕਿੱਥੋਂ ਮਿਲ ਜਾਏਗਾ ਜੀ? ਕਿਹੜਾ ਕਾਨੂੰਨ ਹੈ, ਕਿਹੜਾ ਆਈਪੀਸੀ ਸੀਆਰਪੀਸੀ ਹੈ ਜਿਸ ਦੇ ਤਹਿਤ ਕਾਨੂੰਨ, ਉਸ ਕਾਨੂੰਨ ਦੇ ਤਹਿਤ ਇਨਸਾਫ ਮਿਲੂਗਾ? ਤੁਸੀਂ ਮੈਨੂੰ ਦੱਸੋ ਨਾ। ਸਾਰੇ ਜਾਣਦੇ ਨੇ, justice delayed is justice denied, ਠੀਕ ਹੈ ਕਿ ਨਹੀਂ? ਤਾਂ ਜਦੋਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਚੌਵੀ ਤੱਕ ਹਲੇ ਇਹੀ ਫੈਸਲਾ ਨਹੀਂ ਹੋਇਆ ਕਿ ਟ੍ਰਾਇਲ ਕਿੱਥੇ ਹੋਊਗਾ, ਠੀਕ ਹੈ, ਟ੍ਰਾਇਲ ਕਦੇ ਇਧਰੋਂ ਉਧਰ ਜਾਂਦਾ ਹੈ, ਇਧਰੋਂ ਉਧਰ ਜਾਂਦਾ ਹੈ, ਤਾਂ ਤੁਸੀਂ ਕਿਸ ਤਰ੍ਹਾਂ ਉਮੀਦ ਕਰੋਗੇ ਕਿ ਇਨਸਾਫ ਮਿਲੇਗਾ? ਨਵੇਂ ਤੱਥ ਕੀ ਹੋਣਗੇ ਉਹਦੇ ਵਿੱਚ? ਮੈਂ ਇਹੀ ਕਹਿ ਰਿਹਾ ਨਾ ਕਿ ਸਦਨ ਦੇ ਵਿੱਚ ਇਹਦਾ ਫੈਸਲਾ ਹੋਵੇ ਨਾ ਕਿ ਕੀ ਨਵੇਂ ਤੱਥ ਨੇ, ਕਿੱਥੇ ਕਿੱਥੇ ਕੋਤਾਹੀ ਹੋਈ ਹੈ, ਕਿਸ ਕਿਸ ਨੇ ਕੀ ਕੀਤਾ, ਇਹ ਸਾਰਾ ਚੀਜ਼ ਤੇ ਵਿਚਾਰ ਕੀਤਾ ਜਾਵੇ।
ਟ੍ਰਾਂਸਫਰ ਜਿਹੜਾ ਹੋਇਆ ਕੇਸ ਚੰਡੀਗੜ੍ਹ ਸਰ, ਉਹਨੂੰ ਲੈ ਕੇ ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ। ਵਾਕਈ ਇਹ ਔਖਾ ਹੁੰਦਾ ਹੈ ਕਿਉਂਕਿ ਨਾ ਨਾ ਕਰਦੇ ਕਈ ਕੇਸਿਸ ਚੱਲਦੇ ਨੇ ਦੂਰ ਦੂਰ, ਕਈ ਵਾਰੀ ਤਬਦੀਲ ਕਰ ਦਿੱਤੇ ਜਾਂਦੇ ਨੇ।
ਫਰੀਦਕੋਟ ਦੇ ਸਧਾਰਨ ਲੋਕ, ਗਰੀਬ ਲੋਕ ਕਿਸ ਤਰ੍ਹਾਂ ਚੱਲ ਕੇ, ਪਿੰਡਾਂ ਦੇ ਲੋਕ ਚੰਡੀਗੜ੍ਹ ਆ ਕੇ ਗਵਾਹੀ ਦੇਣਗੇ? ਬਹੁਤ ਸਾਰੇ ਲੋਕ ਨੌਂ ਸਾਲਾਂ ਦੇ ਦੌਰਾਨ ਦੇਖੋ ਅਕਾਲ ਚਲਾਣਾ ਕਰ ਗਏ। ਬਹੁਤ ਸਾਰੇ ਗਵਾਹ ਸੀਗੇ, ਉਹਨਾਂ ਨੂੰ ਪੈਸੇ ਦੇ ਕੇ ਬਾਹਰ ਭੇਜ ਦਿੱਤਾ ਗਿਆ ਜੀ। ਗਰੀਬ ਲੋਕ ਨੇ ਜੀ, ਗਰੀਬ ਲੋਕ ਨੇ। ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਮੈਂ ਉਹਨਾਂ ਦੀ ਇੰਟੀਗ੍ਰਿਟੀ ਤੇ ਡਾਊਟ ਨਹੀਂ ਕਰਦਾ ਹਾਂ, ਲੇਕਿਨ ਮੰਨ ਲਓ ਜੋ ਬੰਦਾ ਹੈ ਦੋਸ਼ੀ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਦੇ ਰਾਹੀਂ ਉਹਨੂੰ ਪੈਸੇ ਦੇ ਕੇ ਬਿਨਾਂ ਇਸ ਕੇਸ ਦਾ ਜ਼ਿਕਰ ਕੀਤੇ ਹੋਏ ਬਾਹਰ ਭਿਜਵਾ ਦਿੱਤਾ, ਉਹ ਲੋਕ ਤਾਂ ਆਉਣਗੇ ਨਹੀਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਿੰਡਾਂ ਤੋਂ ਲੋਕੀ ਇੱਥੇ ਨਹੀਂ ਆਉਣਗੇ ਗਵਾਹੀ ਦੇਣ ਵਾਸਤੇ। ਪੰਦਰਾਂ ਵੀਹ ਸਾਲ ਤੱਕ ਟ੍ਰਾਇਲ ਚੱਲੇਗਾ, ਦੋਸ਼ੀ ਬਾਇੱਜ਼ਤ ਬਰੀ ਹੋ ਜਾਣਗੇ, ਠੀਕ ਹੈ ਕਿ ਨਹੀਂ? ਇਸੇ ਕਰਕੇ ਮੈਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਮੁਕੱਦਮਾ ਚੱਲ ਰਿਹਾ ਹੈ ਔਰ ਇਨਸਾਫ ਤਾਂ ਦੇਖੋ ਉੱਥੇ ਲਾਜ਼ਮੀ ਤੌਰ ਤੇ ਹੋਣਾ ਹੈ।
ਸਰ, ਪਰ Akal Takht ਨੇ ਵੀ ਆਪਣਾ ਫੈਸਲਾ ਇਸ ਟਾਈਮ ਜੋ ਗਿਲਟੀ ਹੈਲਡ ਕਰ ਦਿੱਤਾ ਹੈ, ਖਾਸ ਕਰਕੇ ਪ੍ਰਧਾਨ ਜੀ ਨੂੰ।
ਦੇਖੋ ਸਾਰੇ ਮੈਡਮ, ਦੇਖੋ
ਪ੍ਰੋਨਾਂਸਮੈਂਟ ਆਫ ਜਿਹਨੂੰ ਕਹਿੰਦੇ ਨਾ ਸੈਂਟੈਂਸ, ਉਹ ਹੋਣੀ ਬਾਕੀ ਹੈ, ਉਹ ਕਿਵੇਂ ਹੋਏਗੀ?
ਦੇਖੋ ਦੇਖੋ ਸਾਰੇ ਸਾਰੇ ਪੰਜਾਬ ਨੇ ਉਸ ਦੀ ਸ਼ਲਾਘਾ ਕੀਤੀ ਹੈ ਔਰ ਉਹ ਉਸ ਦੇ ਵਿੱਚ ਲੋਕ ਇਹੀ ਕਹਿ ਰਹੇ ਨੇ ਕਿ ਮਾਫੀ ਨਹੀਂ ਮਿਲਣੀ ਚਾਹੀਦੀ ਹੈ।
ਪਰ ਤੁਸੀਂ ਸੰਤੁਸ਼ਟ ਹੋ ਕਿਉਂਕਿ ਸੈਂਟੀਮੈਂਟਸ ਦੇਖੇ ਹੈ ਤੁਸੀਂ ਲੋਕਾਂ ਦੇ ਉਦੋਂ।
ਤੇ ਅਬ ਜੋ ਉੱਥੇ ਫੈਸਲਾ ਹੋਇਆ ਹੈ, ਅਸੀਂ ਬਹੁਤੇ ਟਿੱਪਣੀ ਨਹੀਂ ਕਰਾਂਗੇ, ਲੇਕਿਨ ਅਸੀਂ ਖੁਸ਼ੀ ਜ਼ਾਹਿਰ ਕਰਦੇ ਹਾਂ, ਜਿਸ ਤਰ੍ਹਾਂ ਸਾਰਾ ਪੰਜਾਬ ਖੁਸ਼ੀ ਜ਼ਾਹਿਰ ਕਰ ਰਿਹਾ ਹੈ ਕਿ ਕੋਈ ਨਾ ਕੋਈ ਫੈਸਲਾ, ਮਤਲਬ ਪਹਿਲੀ ਵਾਰ ਹੋਇਆ ਹੈ ਕਿ ਕੋਈ ਨਾ ਕੋਈ ਫੈਸਲਾ ਆਇਆ ਹੈ ਕਿਸੇ ਨਾ ਕਿਸੇ, ਮਤਲਬ ਅਸੀਂ ਅਦਾਲਤ ਤਾਂ ਨਹੀਂ ਕਹਾਂਗੇ, ਲੇਕਿਨ ਉਹ ਚਲੋ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਤਲਬ ਸੁਪਰੀਮ, ਮਤਲਬ ਅਸੀਂ ਬੋਲਦੇ ਹਾਂ ਕਿ ਸੰਸਥਾ ਹੈ, ਸਿੱਖੀ ਦੀ ਸੁਪਰੀਮ ਸੰਸਥਾ ਹੈ, ਉਸ ਦੇ ਵੱਲੋਂ ਆਇਆ ਹੈ।
ਪਰ ਤੁਸੀਂ ਹਜੇ ਵੀ
ਇਸ ਕਰਕੇ ਸਾਰੇ ਮਤਲਬ ਸੈਟਿਸਫੈਕਸ਼ਨ ਜ਼ਾਹਿਰ ਕਰ ਰਹੇ ਨੇ, ਅਸੀਂ ਵੀ ਸੈਟਿਸਫਾਈਡ ਹਾਂ।
ਪਰ ਤੁਸੀਂ ਹਜੇ ਵੀ ਚਾਹੁੰਦੇ ਹੋ, ਆਖਰੀ ਸਵਾਲ ਹੈ ਮੇਰਾ, ਕਿ ਅ, ਵਿਧਾਨ ਸਭਾ ਦੇ ਵਿੱਚ ਜਿਹੜਾ ਇਸ ਮਾਮਲੇ ਤੇ ਬਹਿਸ ਜਾਂ ਕੋਈ ਗੱਲਬਾਤ ਹੋਣੀ ਚਾਹੀਦੀ ਹੈ?
ਦੇਖੋ, ਮੈਂ ਇਸ ਕਰਕੇ ਚਾਹੁੰਦਾ ਹਾਂ ਕਿ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਜੋ ਡਿਬੇਟ ਹੋਇਆ ਸੀ ਪੂਰੇ ਦਿਨ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਸ ਡਿਬੇਟ ਨੂੰ ਕਨਕਲੂਡ ਤਾਂ ਕਰਨਾ ਹੈ ਨਾ ਜੀ। ਕਿਸੇ ਨਾ ਕਿਸੇ ਟਾਈਮ ਤਾਂ ਉਹਨੂੰ ਕਨਕਲੂਡ ਕਰਨਾ ਪਵੇਗਾ। ਛੇ ਸਾਲ ਬੀਤ ਗਏ, ਅਸੀਂ ਕਦੋਂ ਕਨਕਲੂਡ ਕਰਾਂਗੇ? ਠੀਕ ਹੈ ਕਿ ਨਹੀਂ? ਇਸ ਕਰਕੇ ਇੱਕ ਸੈਸ਼ਨ ਜਾਂ ਸੈਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਇੱਕ ਸਿਟਿੰਗ ਹੋਣੀ ਚਾਹੀਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ। ਦੋ ਦਿਨ ਹੋਵੇ ਦੋ ਦਿਨ, ਤਿੰਨ ਦਿਨ ਹੋਵੇ ਤਿੰਨ ਦਿਨ, ਲੇਕਿਨ ਹਰ ਤੱਥ ਦੇ ਉੱਤੇ ਵਿਚਾਰ ਕੀਤਾ ਜਾਵੇ ਜੀ। ਇਸ ਕਰਕੇ ਮੈਂ ਡਿਮਾਂਡ ਰੱਖੀ ਹੈ। Thank you very much.
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਅਮ, Kunwar Vijay Pratap Singh, ਆਮ ਆਦਮੀ ਪਾਰਟੀ ਦੇ ਐਮਐਲਏ ਨੇ ਔਰ ਖਾਸ ਕਰਕੇ ਜੇ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਆਪਣੀ ਬੇਬਾਕੀ ਦੇ ਨਾਲ ਬਾਰ-ਬਾਰ ਉਹ ਗੱਲ ਕਰ ਰਹੇ ਨੇ। ਖਾਸ ਤੌਰ ਤੇ ਜੇ ਦੋ ਮੁੱਦੇ ਉਹਨਾਂ ਨੇ ਅ, ਦੁਬਾਰਾ ਤੋਂ ਚੁੱਕੇ ਨੇ, ਇੱਕ ਤਾਂ ਬੇਅਦਬੀ ਵਾਲਾ ਮੁੱਦਾ, ਜਿਹੜਾ ਕਿ ਪਹਿਲੇ ਤੋਂ ਹੀ ਉਹ ਬਹਿਬਲ ਕਲਾਂ ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਉਹ 'ਚ ਇਨਵੈਸਟੀਗੇਸ਼ਨ ਕੀਤੀ ਹੈ, ਰਿਪੋਰਟ ਫਾਈਲ ਕੀਤੀ, ਸਿਟ ਦੇ ਮੈਂਬਰ ਰਹੇ ਨੇ, ਹੁਣ ਬੇਸ਼ੱਕ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੇ ਉਹ ਮੁੱਦਾ ਦੁਬਾਰਾ ਤੋਂ ਕੀਤਾ, ਅੱਜ ਰੇਜ਼ ਕੀਤਾ। ਪਰ ਐਸੇ ਸੈਸ਼ਨ ਦੇ ਵਿੱਚ, ਮੌਨਸੂਨ ਸੈਸ਼ਨ ਦੇ ਵਿੱਚ ਉਹਨਾਂ ਨੇ ਪੁਲਿਸ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਵੱਡੀ ਗੱਲ ਕਹੀ ਕਿ ਪੁਲਿਸ ਰਿਫਾਰਮਸ ਦੀ ਜ਼ਰੂਰਤ ਹੈਗੀ ਹੈ। ਕਰਪਸ਼ਨ ਦਾ ਮੁੱਦਾ ਜਿਹੜਾ ਉਹ ਵਿਧਾਨ ਸਭਾ 'ਚ ਉੱਠਿਆ ਸੀਗਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮਾਫੀਆ ਹੈ ਜਿਹੜਾ ਕਿ ਸਰਕਾਰਾਂ ਨੂੰ ਚਲਾਉਂਦਾ ਹੈਗਾ, ਚਾਹੇ ਕੋਈ ਵੀ ਸਰਕਾਰ ਹੋਵੇ। ਅੱਜ ਉਹਨਾਂ ਨੇ ਉਹਦਾ ਸਪਸ਼ਟੀਕਰਨ ਵੀ ਦਿੱਤਾ। ਮੈਂ ਤਾਂ ਕਰਕੇ ਉਹ ਕਹਿੰਦੇ ਮੈਂ ਕਿਹਾ ਸੀਗਾ ਕਿ ਮਾਫੀਆ ਚਲਾਉਂਦਾ ਸਰਕਾਰਾਂ ਨੂੰ, ਕਿਉਂਕਿ ਕੁਝ ਅੱਧੇ ਪਰਸੈਂਟ ਐਸੇ ਲੋਕ ਹੁੰਦੇ ਨੇ ਜੋ ਕਿ ਮਾਫੀਆ ਚਲਾਉਂਦੇ ਨੇ ਔਰ ਉਹੀ ਸ- ਜਿਹੜੇ ਨੇ ਸਰਕਾਰਾਂ ਦੇ ਵਿੱਚ ਆਪਣੀ ਪੈਂਠ ਵੀ ਬਣਾ ਲੈਂਦੇ ਨੇ ਔਰ ਉਹਦੇ ਬਾਅਦ ਉਹ ਸਿਸਟਮ ਨੂੰ ਜਿਹੜਾ ਹੈ ਉਹ ਚਲਾਉਣਾ ਸ਼ੁਰੂ ਕਰਦੇ ਨੇ। ਪਰ ਉਸ ਦੇ ਨਾਲ ਉਹਨਾਂ ਨੇ ਫਿਰ ਇਸ ਗੱਲ ਤੇ ਜ਼ੋਰ ਦਿੱਤਾ ਕਿ ਬਹਿਬਲ ਕਲਾਂ ਔਰ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਚਾਹੇ Akal Takht ਸਾਹਿਬ ਨੇ ਆਪਣੇ ਤਰੀਕੇ ਦੇ ਨਾਲ ਅ, ਉਸ ਚੀਜ਼ ਨੂੰ ਵੀ ਗਲਤੀਆਂ ਜਿਹੜੀਆਂ ਉੱਥੇ ਮੰਨੀਆਂ ਗਈਆਂ, ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਪਰ ਵਿਧਾਨ ਸਭਾ ਦੇ ਵਿੱਚ ਚਾਹੇ ਇੱਕ ਦਿਨ, ਚਾਹੇ ਦੋ ਦਿਨ, ਚਾਹੇ ਤਿੰਨ ਦਿਨ ਬਹਿਸ ਹੋਣੀ ਚਾਹੀਦੀ ਹੈ। ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਔਰ ਬਹਿਸ ਦੇ ਬਿਨਾ ਇਹ ਚੀਜ਼ ਕੰਪਲੀਟ ਨਹੀਂ ਹੈ, ਕਿਉਂਕਿ ਬਹਿਸ ਦੀ ਗੱਲ ਪਹਿਲੇ ਇਸ ਸਦਨ ਦੇ ਵਿੱਚ ਹੋ ਚੁੱਕੀ ਹੈ ਔਰ ਉਹਦਾ ਕਨਕਲੂਡ ਹੋਣਾ ਜ਼ਰੂਰੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।